Hans Raj Hans ਜੀ ਦੀ ਪਤਨੀ ਦੀ ਅੱਜ ਅੰਤਿਮ ਅਰਦਾਸ ਜਲੰਧਰ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਤੇ ਹੋ ਰਹੀ ਹੈ। Boota Mohammed ਜੀ ਵੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਨੇ। ਅ, ਗੱਲਬਾਤ ਕਰਦੇ ਹਾਂ। ਅ, ਮੁਹੰਮਦ ਜੀ, ਕੀ ਜਜ਼ਬਾਤ ਨੇ, ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਤੁਸੀਂ ਪਹੁੰਚੇ ਹੋ?
ਦੇਖੋ, ਇੱਕ ਜ਼ਿੰਦਗੀ ਦਾ ਲਾਸਟ ਪੜਾਅ ਹੁੰਦਾ, ਕਿਉਂਕਿ ਮਾਲਕ ਅ, ਪਤਾ ਨਹੀਂ ਕਦੋਂ ਬੁਲਾਵਾ ਆ ਜਾਵੇ। ਹਾਂਜੀ, ਅਸੀਂ ਅਕਸਰ ਇਦਾਂ ਦੇ ਗਾਣੇ ਗਾਉਂਦੇ ਆ ਕਿ ਚਲੋ ਚਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ, ਪਰ ਇਸੇ ਗੱਲ ਦਾ ਪਤਾ ਨਹੀਂ ਲੱਗਦਾ ਭਲਕੇ ਕਿਹਦੀ ਵਾਰੀ ਏ। ਇਹ ਤਾਂ ਜਦੋਂ ਸਾਹ ਆ ਜਾਵੇ ਤਾਂ ਇਨਸਾਨ ਜਿਉਂਦਾ ਆ, ਤੇ ਜਦੋਂ ਮਾਲਕ ਦੇ ਘਰ ਤੋਂ ਕੱਟੀ ਗਈ ਤਾਂ ਫਿਰ ਇਨਸਾਨ ਜਿਹੜਾ ਉਹ ਪੂਰਾ ਹੋ ਜਾਂਦਾ ਆ। ਤੇ ਅੱਜ ਸਾਡੇ ਤੋਂ ਸਦਾ ਲਈ ਵਿਛੜੀ ਸਾਡੀ ਭੈਣ ਜੀ Resham Kaur ਜੀ ਅ, ਹੰਸ, ਉਹਨਾਂ ਨੂੰ ਅੱਜ ਉਹਨਾਂ ਦੇ ਅੰਤਮ ਅਰਦਾਸ ਦੇ ਵਿੱਚ ਸਾਡਾ ਇੱਕ ਇਖਲਾਕੀ ਫਰਜ਼ ਬਣਦਾ ਕਿ ਅਸੀਂ ਵੀ ਅਰਦਾਸ ਵਿੱਚ ਸ਼ਾਮਲ ਹੋ ਕੇ ਅ, ਉਸ ਪ੍ਰਮਾਤਮਾ ਦੇ, ਉਸ ਸੋਹਣੇ ਰੱਬ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਉਹਨਾਂ ਨੂੰ ਰੱਬ ਆਪਣੇ ਚਰਨਾਂ 'ਚ ਨਿਵਾਸ ਦੇਵੇ, ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ।
ਕਦੀ ਗੱਲਬਾਤ ਹੋਈ ਸੀ ਉਹਨਾਂ ਦੇ ਨਾਲ, ਮੁਲਾਕਾਤ ਹੋਈ ਸੀ, ਕਿਹੋ ਜਿਹਾ ਸੁਭਾਅ ਰੱਖਦੇ ਸੀਗੇ?
ਉਹ ਸੁਭਾਅ ਉਹਨਾਂ ਦਾ ਬਹੁਤ ਕਮਾਲ ਦਾ ਸੀ, ਬਹੁਤ ਅੱਛਾ ਨੇਕ ਨੇਕ ਸੁਭਾਅ ਸੀ। ਮਤਲਬ ਇਦਾਂ ਦੀ ਔਰਤਾਂ ਬਹੁਤ ਘੱਟ ਹੁੰਦੀਆਂ। ਮੈਂ ਇਹ ਤਾਂ ਮੈਂ ਇਹ ਕਹਿ ਸਕਦਾ ਦਾਅਵੇ ਨਾਲ ਕਿ ਜੇ ਹੰਸ ਭਾਜੀ ਅੱਜ ਜਿਸ ਮੁਕਾਮ ਤੇ ਵੀ ਹੈਗੇ ਆ ਤੇ ਉਹਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਔਰ ਬੜੇ ਅੱਛਾ ਸਹਿਯੋਗ ਕਰਦੇ ਸੀ ਔਰ ਪੂਰੇ ਪਰਿਵਾਰ ਨੂੰ ਇੱਕ ਅ, ਮਤਲਬ ਚਲਾ ਵੀ ਰਹੇ ਸੀਗੇ। ਹੰਸ ਭਾਜੀ ਨੂੰ ਕੋਈ ਟੈਨਸ਼ਨ ਨਹੀਂ ਸੀ ਹੁੰਦੀ ਪਰਿਵਾਰ ਫੈਮਿਲੀ ਦੀ, ਉਹ ਆਪੇ ਹੀ ਸਾਰੀ ਅ, ਜਿੱਦਾਂ ਸੰਭਾਲ ਲੈਂਦੇ ਸੀ। ਬੜਾ ਨੇਕ ਸੁਭਾਅ ਸੀ। ਹਾਂਜੀ, ਸ਼ੁਕਰੀਆ।
ਜਲੰਧਰ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਤੇ ਹੋ ਰਹੀ ਹੈ। Boota Mohammed ਜੀ ਵੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਨੇ। ਅ, ਗੱਲਬਾਤ ਕਰਦੇ ਹਾਂ। ਅ, ਮੁਹੰਮਦ ਜੀ, ਕੀ ਜਜ਼ਬਾਤ ਨੇ, ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਤੁਸੀਂ ਪਹੁੰਚੇ ਹੋ?
ਦੇਖੋ, ਇੱਕ ਜ਼ਿੰਦਗੀ ਦਾ ਲਾਸਟ ਪੜਾਅ ਹੁੰਦਾ, ਕਿਉਂਕਿ ਮਾਲਕ ਅ, ਪਤਾ ਨਹੀਂ ਕਦੋਂ ਬੁਲਾਵਾ ਆ ਜਾਵੇ। ਹਾਂਜੀ, ਅਸੀਂ ਅਕਸਰ ਇਦਾਂ ਦੇ ਗਾਣੇ ਗਾਉਂਦੇ ਆ ਕਿ ਚਲੋ ਚਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ, ਪਰ ਇਸੇ ਗੱਲ ਦਾ ਪਤਾ ਨਹੀਂ ਲੱਗਦਾ ਭਲਕੇ ਕਿਹਦੀ ਵਾਰੀ ਏ। ਇਹ ਤਾਂ ਜਦੋਂ ਸਾਹ ਆ ਜਾਵੇ ਤਾਂ ਇਨਸਾਨ ਜਿਉਂਦਾ ਆ, ਤੇ ਜਦੋਂ ਮਾਲਕ ਦੇ ਘਰ ਤੋਂ ਕੱਟੀ ਗਈ ਤਾਂ ਫਿਰ ਇਨਸਾਨ ਜਿਹੜਾ ਉਹ ਪੂਰਾ ਹੋ ਜਾਂਦਾ ਆ। ਤੇ ਅੱਜ ਸਾਡੇ ਤੋਂ ਸਦਾ ਲਈ ਵਿਛੜੀ ਸਾਡੀ ਭੈਣ ਜੀ Resham Kaur ਜੀ ਅ, ਹੰਸ, ਉਹਨਾਂ ਨੂੰ ਅੱਜ ਉਹਨਾਂ ਦੇ ਅੰਤਮ ਅਰਦਾਸ ਦੇ ਵਿੱਚ ਸਾਡਾ ਇੱਕ ਇਖਲਾਕੀ ਫਰਜ਼ ਬਣਦਾ ਕਿ ਅਸੀਂ ਵੀ ਅਰਦਾਸ ਵਿੱਚ ਸ਼ਾਮਲ ਹੋ ਕੇ ਅ, ਉਸ ਪ੍ਰਮਾਤਮਾ ਦੇ, ਉਸ ਸੋਹਣੇ ਰੱਬ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਉਹਨਾਂ ਨੂੰ ਰੱਬ ਆਪਣੇ ਚਰਨਾਂ 'ਚ ਨਿਵਾਸ ਦੇਵੇ, ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ।
ਕਦੀ ਗੱਲਬਾਤ ਹੋਈ ਸੀ ਉਹਨਾਂ ਦੇ ਨਾਲ, ਮੁਲਾਕਾਤ ਹੋਈ ਸੀ, ਕਿਹੋ ਜਿਹਾ ਸੁਭਾਅ ਰੱਖਦੇ ਸੀਗੇ?
ਉਹ ਸੁਭਾਅ ਉਹਨਾਂ ਦਾ ਬਹੁਤ ਕਮਾਲ ਦਾ ਸੀ, ਬਹੁਤ ਅੱਛਾ ਨੇਕ ਨੇਕ ਸੁਭਾਅ ਸੀ। ਮਤਲਬ ਇਦਾਂ ਦੀ ਔਰਤਾਂ ਬਹੁਤ ਘੱਟ ਹੁੰਦੀਆਂ। ਮੈਂ ਇਹ ਤਾਂ ਮੈਂ ਇਹ ਕਹਿ ਸਕਦਾ ਦਾਅਵੇ ਨਾਲ ਕਿ ਜੇ ਹੰਸ ਭਾਜੀ ਅੱਜ ਜਿਸ ਮੁਕਾਮ ਤੇ ਵੀ ਹੈਗੇ ਆ ਤੇ ਉਹਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਔਰ ਬੜੇ ਅੱਛਾ ਸਹਿਯੋਗ ਕਰਦੇ ਸੀ ਔਰ ਪੂਰੇ ਪਰਿਵਾਰ ਨੂੰ ਇੱਕ ਅ, ਮਤਲਬ ਚਲਾ ਵੀ ਰਹੇ ਸੀਗੇ। ਹੰਸ ਭਾਜੀ ਨੂੰ ਕੋਈ ਟੈਨਸ਼ਨ ਨਹੀਂ ਸੀ ਹੁੰਦੀ ਪਰਿਵਾਰ ਫੈਮਿਲੀ ਦੀ, ਉਹ ਆਪੇ ਹੀ ਸਾਰੀ ਅ, ਜਿੱਦਾਂ ਸੰਭਾਲ ਲੈਂਦੇ ਸੀ। ਬੜਾ ਨੇਕ ਸੁਭਾਅ ਸੀ। ਹਾਂਜੀ, ਸ਼ੁਕਰੀਆ।